ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਪੰਜਾਬੀ ਸਟੋਰੀ ਮੇਲ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਸ਼ਰੀਕ ਦਾ ਭਾਗ ਸਤਾਰਵਾਂ ਲੈ ਕੇ ਆਏ ਹਾਂ। ਆਓ ਆਪਾਂ ਸ਼ੁਰੂ ਕਰਦੇ ਹਾਂ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਭਾਗ ਵਧੀਆ ਲੱਗੇਗਾ। ਜਦੋਂ ਘਰ ਚੋਂ ਬਾਹਰ ਆਏ ਤਾਂ ਸੂਰਜ ਦੀ ਨਿੱਕੀ ਨਿੱਕੀ ਧੁੱਪ ਲੱਗ ਰਹੀ ਸੀ, ਠੰਡੀ ਹਵਾ ਚੱਲ ਰਹੀ ਸੀ। ਦੋਵੇਂ ਆ ਕੇ ਗੱਡੀ 'ਚ ਬੈਠੇ ਤੇ ਨੀਤਿਕਾ ਨੇ ਗੱਡੀ ਦੀ ਸਨਰੂਫ ਖੋਲ੍ਹ ਦਿੱਤੀ। ਸੂਰਜ ਦੀ ਧੁੱਪ ਹੁਣ ਸਿੱਧੀ ਉਹਨਾਂ ਦੇ ਚਿਹਰਿਆਂ ਤੇ ਪੈ ਰਹੀ ਸੀ। ਨੀਤਿਕਾ ਨੇ ਫਿਰ ਗਾਣਾ ਪਲੇ ਕਰ ਦਿੱਤਾ, ਸੁਹਾਨਾ ਸਫਰ ਔਰ ਇਹ ਮੌਸਮ, ਹਸੀ ਹਮੇਂ ਡਰ ਹੈ ਹਮੇਂ ਖੋ ਨਾ ਜਾਏਂ ਕਹੀਂ। ਗੁਰੀ, ਕੁਝ ਵੀ ਕਹੋ, ਤੁਹਾਡੇ ਗਾਣਿਆਂ ਦੀ ਕਲੈਕਸ਼ਨ ਬਹੁਤ ਵਧੀਆ ਆ। ਨੀਤਿਕਾ ਨੇ ਹਾਂਜੀ ਕਹਿ ਕੇ ਗੱਡੀ ਤੋਰ ਲਈ। ਪਹਿਲਾਂ ਉਹ ਦੋਵੇਂ ਗੁਰੂ ਘਰ ਜੋੜੇ ਜਮ੍ਹਾਂ ਕਰਵਾ ਕੇ ਹੱਥ ਪੈਰ ਧੋ ਕੇ ਅੰਦਰ ਜਾ ਕੇ ਉਹਨਾਂ ਨੇ ਮੱਥਾ ਟੇਕਿਆ। ਫਿਰ ਕੁਝ ਦੇਰ ਬੈਠ ਕੇ ਗੁਰੂ ਕੀ ਬਾਣੀ ਦਾ ਆਨੰਦ ਮਾਣਿਆ। ਅੱਧੇ ਘੰਟੇ ਬਾਅਦ ਉਹ ਪ੍ਰਸ਼ਾਦ ਲੈ ਕੇ ਬਾਹਰ ਆ ਗਏ। ਗੁਰਦੁਆਰਾ ਸਾਹਿਬ ਦੀ ਪਾਰਕਿੰਗ 'ਚ ਆ ਕੇ ਜਦੋਂ ਦੋਵੇਂ ਗੱਡੀ 'ਚ ਬੈਠ ਕੇ ਆਪਣੀ ਜੁੱਤੀ ਪਾ ਰਹੇ ਸਨ ਤਾਂ ਗੁਰੀ ਨੀਤਿਕਾ ਨੂੰ ਕਹਿਣ ਲੱਗੇ, ਕੀ ਗੱਲ ਜੀ, ਅੱਜ ਤਾਂ ਬੜੀ ਲੰਬੀ ਗੱਲਬਾਤ ਚੱਲ ਰਹੀ ਸੀ ਤੁਹਾਡੀ ਰੱਬ ਜੀ ਨਾਲ। ਕੀ ਮੰਗਿਆ ਤੁਸੀਂ ਫਿਰ ਆਪਣੇ ਲਈ ਵਾਹਿਗੁਰੂ ਜੀ ਕੋਲੋਂ? ਨੀਤਿਕਾ, ਮੈਂ ਆਪਣੀ ਇਕੱਲੀ ਨੇ ਨਹੀਂ, ਆਪਣੇ ਦੋਵਾਂ ਲਈ ਮੰਗਿਆ ਆ। ਗੁਰੀ, ਮੈਨੂੰ ਵੀ ਦੱਸੋ ਫਿਰ ਕੀ ਮੰਗਿਆ ਆ? ਨੀਤਿਕਾ, ਨਾ ਜੀ, ਮੈਨੂੰ ਦੱਸੇ ਨੂੰ ਸ਼ਰਮ ਆਉਂਦੀ ਆ। ਗੁਰੀ, ਅਰੇ ਵਾਹ, ਸ਼ਰਮਾ ਜੀ ਵੀ ਸ਼ਰਮਾਤੇ ਹੈ। ਵੈਸੇ ਤੁਸੀਂ ਮੈਨੂੰ ਸ਼ਰਮਾਊ ਕਹਿੰਦੇ ਰਹਿੰਦੇ ਹੋ, ਹੁਣ ਆਪ ਇੰਨੀ ਨਿੱਕੀ ਜਿਹੀ ਗੱਲ ਦੱਸਣ ਤੇ ਸ਼ਰਮਾ ਰਹੇ ਹੋ। ਨੀਤਿਕਾ ਝਿਜਕਦੀ ਹੋਈ, ਮੈਂ ਆਪਣੇ ਦੋਵਾਂ ਲਈ ਵਾਹਿਗੁਰੂ ਜੀ ਤੋਂ ਇੱਕ ਪਿਆਰੀ ਜਿਹੀ ਧੀ ਮੰਗੀ ਆ, ਕਹਿ ਕੇ ਸੰਗਦੀ ਨੇ ਸਿਰ ਝੁਕਾ ਲਿਆ। ਗੁਰੀ, ਬੁੱਗੇ ਸ਼ਰਮਾਉਣਾ ਛੱਡੋ ਪਲੀਜ਼, ਇਧਰ ਮੇਰੇ ਵੱਲ ਦੇਖੋ। ਜਦ ਨੀਤਿਕਾ ਉਸਦੇ ਵੱਲ ਦੇਖਣ ਲੱਗੀ ਤਾਂ ਗੁਰੀ ਉਸਦਾ ਚਿਹਰਾ ਆਪਣੇ ਹੱਥਾਂ 'ਚ ਲੈਂਦੇ ਹੋਏ ਕਹਿਣ ਲੱਗਾ, ਤੁਹਾਨੂੰ ਪਤਾ ਮੈਂ ਵੀ ਇਹ ਅਰਦਾਸ ਕੀਤੀ ਸੀ ਵਾਹਿਗੁਰੂ ਜੀ ਅੱਗੇ, ਸਾਡੀ ਦੋਵਾਂ ਦੀ ਤਾਂ ਅਰਦਾਸ ਵੀ ਇੱਕ ਹੀ ਆ। ਮੈਨੂੰ ਪੂਰਾ ਯਕੀਨ ਆ ਵਾਹਿਗੁਰੂ ਜੀ ਸਾਡੀ ਅਰਦਾਸ ਜਲਦੀ ਹੀ ਪੂਰੀ ਕਰਨਗੇ। ਹੁਣ ਇਹ ਵੀ ਦੱਸੋ ਫਿਰ ਆਪਣੀ ਧੀ ਦਾ ਨਾਮ ਕੀ ਹੋਵੇਗਾ? ਨੀਤਿਕਾ, ਮੈਨੂੰ ਤਾਂ ਗੁਰਬਾਣੀ ਤੇ ਬਾਣੀ ਦੋਨੋਂ ਹੀ ਨਾਮ ਬਹੁਤ ਪਸੰਦ ਆ। ਗੁਰੀ, ਆਪਾਂ ਉਸ ਦਾ ਨਾਮ ਗੁਰਬਾਣੀ ਰੱਖਾਂਗੇ, ਜਿਸ ਦੀ ਆਵਾਜ਼ ਵੀ ਬਿਲਕੁਲ ਬਾਣੀ ਵਰਗੀ ਮਿੱਠੀ ਹੋਵੇਗੀ। ਉਧਰ ਦੂਜੇ ਪਾਸੇ ਗੱਜਨ ਦੇ ਮੁੰਡੇ ਤਾਰੀ ਦੇ ਨਸ਼ੇ ਦੀ ਲਤ ਦਿਨ ਬ ਦਿਨ ਵੱਧਦੀ ਜਾ ਰਹੀ ਸੀ। ਅੱਜ ਉਸਨੇ ਫਿਰ ਨਸ਼ੇ ਦਾ ਓਵਰਡੋਜ਼ ਲੈ ਲਿਆ ਸੀ, ਜਿਸ ਕਰਕੇ ਉਸ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ ਸੀ। ਅੱਧੀ ਰਾਤ ਨੂੰ ਹੀ ਉਹਨਾਂ ਨੂੰ ਉਸ ਨੂੰ ਲੈ ਕੇ ਸ਼ਹਿਰ ਹਸਪਤਾਲ ਨੂੰ ਭੱਜਣਾ ਪਿਆ। ਜਦੋਂ ਉਹ ਤਾਰੀ ਨੂੰ ਲੈ ਕੇ ਹਸਪਤਾਲ ਪਹੁੰਚੇ ਤਾਂ ਤਾਰੀ ਦੀ ਹਾਲਤ ਜ਼ਿਆਦਾ ਖਰਾਬ ਹੋਣ ਕਰਕੇ ਐਮਰਜੈਂਸੀ 'ਚ ਡਾਕਟਰ ਨੂੰ ਫੋਨ ਕੀਤਾ। ਕੁਝ ਟਾਈਮ ਬਾਅਦ ਜਦ ਡਾਕਟਰ ਆਇਆ ਤਾਂ ਗੱਜਨ ਨੇ ਸਾਰੇ ਹਸਪਤਾਲ 'ਚ ਭੜਥੂ ਪਾਇਆ ਹੋਇਆ ਸੀ। ਡਾਕਟਰ ਨੂੰ ਦੇਖ ਕੇ ਗੁੱਸੇ 'ਚ ਚਿੱਲਾਉਂਦਾ ਹੋਇਆ ਆ ਕੇ ਉਸ ਨੂੰ ਗਲੇ ਤੋਂ ਫੜ ਕੇ ਖਿੱਚ ਕੇ ਤਾਰੀ ਕੋਲ ਲਿਆ ਕੇ ਕਹਿਣ ਲੱਗਾ, ਡਾਕਟਰਾ ਮੇਰੇ ਪੁੱਤ ਨੂੰ ਦੇਖ ਕੀ ਹੋਇਆ ਹੈ ਇਸ ਨੂੰ।
ਡਾਕਟਰ ਘਬਰਾਉਂਦੇ ਹੋਏ ਕਹਿਣ ਲੱਗਾ, ਸਰ, ਤੁਸੀਂ ਪਹਿਲਾਂ ਮੇਰਾ ਗਲ ਛੱਡੋ, ਮੈਨੂੰ ਮਰੀਜ਼ ਨੂੰ ਦੇਖਣ ਦਿਓ, ਨਾਲੇ ਤੁਸੀਂ ਹਿੰਮਤ ਰੱਖੋ, ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ। ਗੱਜਣ, ਉਹ ਯਾਰ, ਮੇਰੇ ਪੁੱਤ ਨੂੰ ਬਚਾ ਲਓ, ਇਸ ਦੇ ਬਿਨਾਂ ਮੇਰਾ ਹੋਰ ਕੋਈ ਨਹੀਂ, ਸਾਡਾ ਤੈਨੂੰ ਰੱਬ ਦਾ ਵਾਸਤਾ ਹੀ ਆ। ਡਾਕਟਰ ਬਚਾ ਲਾ ਕਹਿੰਦੇ ਹੋਏ ਰੋਣ ਲੱਗ ਪਿਆ। ਕਹਿੰਦੇ ਆ ਨਾ, ਸਮਾਂ ਬਹੁਤ ਬਲਵਾਨ ਆ, ਇਹ ਸਦਾ ਇੱਕੋ ਜਿਹਾ ਨਹੀਂ ਰਹਿੰਦਾ। ਅੱਜ ਜੇ ਤੇਰਾ ਚੰਗਾ ਟਾਈਮ ਚੱਲ ਰਿਹਾ ਆ ਤਾਂ ਇਸ ਦਾ ਮਤਲਬ ਇਹ ਨਹੀਂ ਆ ਕਿ ਉਹ ਸਦਾ ਹੀ ਰਹੇਗਾ। ਉਹ ਇਨਸਾਨ ਜਿਸ ਨੇ ਅੱਜ ਤੱਕ ਆਪਣੇ ਹੰਕਾਰ 'ਚ ਚੂਰ ਬੰਦੇ ਨੂੰ ਬੰਦਾ ਨਹੀਂ ਸਮਝਿਆ ਸੀ, ਅੱਜ ਉਹ ਆਪਣੇ ਪੁੱਤ ਦੀ ਜਾਨ ਬਚਾਉਣ ਲਈ ਇੱਕ ਡਾਕਟਰ ਦੇ ਹਾੜੇ ਕੱਢ ਰਿਹਾ ਸੀ। ਡਾਕਟਰ ਉਸ ਨੂੰ ਹੌਸਲਾ ਰੱਖਣ ਦਾ ਕਹਿ ਕੇ ਮਰੀਜ਼ ਨੂੰ ਨਾਲ ਲੈ ਕੇ ਐਮਰਜੈਂਸੀ 'ਚ ਚਲਾ ਗਿਆ। ਡਾਕਟਰ ਦੀ ਟੀਮ ਨੇ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ ਸੀ। ਬਾਹਰ ਗੱਜਣ, ਉਸ ਦੀ ਘਰਵਾਲੀ ਤੇ ਸ਼ਿੰਦਾ ਬੈਠੇ ਪਰੇਸ਼ਾਨ ਜਿਹੇ ਨਜ਼ਰ ਆ ਰਹੇ ਸਨ। ਸਾਰੀ ਰਾਤ ਤਾਰੀ ਦਾ ਇਲਾਜ ਚੱਲਦਾ ਰਿਹਾ। ਸਵੇਰੇ ਛੇ ਵਜੇ ਜਾ ਕੇ ਐਮਰਜੈਂਸੀ 'ਚੋਂ ਡਾਕਟਰ ਜਦ ਬਾਹਰ ਆਇਆ ਤਾਂ ਗੱਜਣ ਉਸ ਨੂੰ ਰੋਕ ਕੇ ਆਪਣੇ ਪੁੱਤ ਦੀ ਹਾਲਤ ਬਾਰੇ ਪੁੱਛਣ ਲੱਗਾ। ਉਸ ਦੀ ਗੱਲ ਸੁਣ ਕੇ ਡਾਕਟਰ ਕਹਿਣ ਲੱਗਾ, ਦੇਖੋ ਸਰਦਾਰ ਜੀ, ਅਸੀਂ ਅੱਜ ਤਾਂ ਤੁਹਾਡੇ ਪੁੱਤ ਨੂੰ ਬਚਾ ਲਿਆ ਹੈ, ਪਰ ਤੁਹਾਡਾ ਪੁੱਤ ਜਿੰਨੀ ਜਲਦੀ ਇਹ ਨਸ਼ੇ ਨੂੰ ਛੱਡ ਦੇਵੇ ਓਨਾ ਹੀ ਉਸ ਲਈ ਚੰਗਾ ਆ। ਇਸ ਨਸ਼ੇ ਨੇ ਉਸ ਦੇ ਸਰੀਰ ਨੂੰ ਅੰਦਰੋਂ ਬਿਲਕੁਲ ਖੋਖਲਾ ਕਰ ਦਿੱਤਾ ਆ। ਮੇਰੀ ਤਾਂ ਇਹੀ ਸਲਾਹ ਆ ਕਿ ਤੁਸੀਂ ਇਸ ਨੂੰ ਜਲਦੀ ਤੋਂ ਜਲਦੀ ਕਿਸੇ ਨਸ਼ਾ ਛੁਡਾਊ ਕੇਂਦਰ 'ਚ ਭਰਤੀ ਕਰਵਾਓ। ਮੈਨੂੰ ਡਰ ਆ ਕਿ ਜੇ ਅਗਲੀ ਵਾਰ ਜੇ ਇੱਦਾਂ ਦੇ ਹਾਲਾਤ ਬਣੇ ਤਾਂ ਇਸ ਦਾ ਬਚਣਾ ਬਹੁਤ ਮੁਸ਼ਕਿਲ ਆ। ਕੁਝ ਦੇਰ ਤੱਕ ਤੁਸੀਂ ਆਪਣੇ ਪੁੱਤ ਨੂੰ ਮਿਲ ਸਕਦੇ ਹੋ, ਕਹਿ ਕੇ ਡਾਕਟਰ ਉੱਥੋਂ ਚਲਾ ਗਿਆ। ਅੱਧੇ ਘੰਟੇ ਬਾਅਦ ਤਾਰੀ ਨੂੰ ਵਾਰਡ 'ਚ ਸ਼ਿਫਟ ਕਰ ਦਿੱਤਾ ਗਿਆ। ਫਿਰ ਗੱਜਣ ਤੇ ਨਿਹਾਲ ਕੌਰ ਆਪਣੇ ਪੁੱਤ ਨੂੰ ਮਿਲਣ ਆਏ, ਪਰ ਤਾਰੀ ਬੇਹੋਸ਼ ਹੋਣ ਕਾਰਨ ਉਹ ਉਸ ਦੇ ਸਿਰਹਾਣੇ ਬੈਠ ਕੇ ਉਸ ਨੂੰ ਦੇਖਦੇ ਰਹੇ। ਕੁਝ ਦੇਰ ਬਾਅਦ ਗੱਜਣ ਉੱਠ ਕੇ ਬਾਹਰ ਆ ਕੇ ਹਾਲ 'ਚ ਬੈਠ ਗਿਆ ਤਾਂ ਉਸਨੇ ਦੇਖਿਆ ਸਾਹਮਣੇ ਕੋਰੀਡੋਰ 'ਚ ਕੇਹਰ ਸਿੰਘ ਪਿੰਡ ਦੇ ਸਾਬਕਾ ਸਰਪੰਚ ਨਾਲ ਤੁਰਿਆ ਆ ਰਿਹਾ ਸੀ। ਉਹਨਾਂ ਨੂੰ ਦੇਖ ਗੱਜਣ ਦੇ ਮਨ 'ਚ ਬਦਲਾ ਲੈਣ ਦਾ ਇੱਕ ਪਲਾਨ ਆਇਆ। ਜਦ ਕੇਹਰ ਸਿੰਘ ਉਸਦੇ ਕੋਲ ਆਇਆ ਤਾਂ ਉਹ ਝੂਠੇ ਹੰਝੂ ਵਹਾਉਂਦਾ ਹੋਇਆ ਕੇਹਰ ਸਿੰਘ ਦੇ ਗਲ ਲੱਗਦੇ ਹੋਏ ਕਹਿਣ ਲੱਗਾ, ਬਾਈ ਮੈਨੂੰ ਮਾਫ ਕਰ ਦੇ ਯਾਰ, ਮੈਂ ਪੈਸੇ ਦੇ ਨਸ਼ੇ 'ਚ ਤੇਰੇ ਸਭ ਪਰਿਵਾਰ ਨਾਲ ਹੁਣ ਤੱਕ ਬਹੁਤ ਗਲਤ ਸਲੂਕ ਕੀਤਾ। ਤੂੰ ਕਹਿੰਦਾ ਸੀ ਨਾ ਜਦ ਇਹ ਨਸ਼ਿਆਂ ਦੀ ਅੱਗ ਤੇਰੇ ਘਰ ਤੱਕ ਪਹੁੰਚਿਆ ਪਤਾ ਤਾਂ ਮੈਨੂੰ ਫੇਰ ਲੱਗੂਗਾ। ਤੇਰੀ ਗੱਲ ਸੱਚ ਹੋ ਗਈ ਵੀਰੇ, ਅੱਜ ਮੇਰੇ ਪੁੱਤ ਦੀ ਹਾਲਤ ਬਹੁਤ ਮਾੜੀ ਆ, ਉਹ ਮਰਦੇ ਮਰਦੇ ਬਚਿਆ ਆ। ਡਾਕਟਰਾਂ ਦਾ ਕਹਿਣਾ ਹੈ ਕਿ ਜੇ ਅਗਲੀ ਵਾਰ ਇਦਾਂ ਦਾ ਕੰਮ ਹੋਇਆ ਤਾਂ ਉਸ ਦਾ ਬਚਣਾ ਮੁਸ਼ਕਿਲ ਆ।
ਕੇਹਰ ਸਿੰਘ ਉਸ ਨੂੰ ਹੌਸਲਾ ਦਿੰਦੇ ਹੋਏ ਕਹਿਣ ਲੱਗਾ, ਵੀਰੇ ਤੂੰ ਹੌਸਲਾ ਰੱਖ, ਸਭ ਠੀਕ ਹੋ ਜਾਣਾ ਆ। ਤੈਨੂੰ ਆਪਣੇ ਕੀਤੇ ਦਾ ਪਛਤਾਵਾ ਆ, ਸਾਨੂੰ ਇੰਨਾ ਹੀ ਬਹੁਤ ਆ। ਤੂੰ ਕੋਈ ਫਿਕਰ ਨਾ ਕਰੀਂ, ਮੈਂ ਤੇਰੇ ਨਾਲ ਆ। ਕੋਈ ਵੀ ਲੋੜ ਹੋਈ ਤਾਂ ਬਿਨਾਂ ਝਿਜਕ ਦੇ ਯਾਦ ਕਰੀਂ। ਫਿਰ ਉਹ ਦੋਵੇਂ ਕਮਰੇ ਅੰਦਰ ਤਾਰੀ ਦਾ ਹਾਲ ਚਾਲ ਜਾਣਨ ਲਈ ਆਏ। ਨਿਹਾਲ ਕੌਰ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਫਿਰ ਉਹਨਾਂ ਤਾਰੀ ਦਾ ਹਾਲ ਚਾਲ ਪੁੱਛਿਆ। ਵੀਹ ਮਿੰਟ ਬਾਅਦ ਉਹ ਦੋਵੇਂ ਬਾਹਰ ਆਏ ਤੇ ਗੱਜਣ ਨੂੰ ਮਿਲ ਕੇ ਹਿੰਮਤ ਰੱਖਣ ਦਾ ਕਹਿ ਕੇ ਆਪਣੇ ਕੰਮ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਸ਼ਿੰਦਾ ਗੱਜਣ ਕੋਲ ਆ ਕੇ ਕਹਿਣ ਲੱਗਾ, ਬਾਈ ਜੀ ਇਹ ਤੁਸੀਂ ਕੀ ਕਰ ਰਹੇ ਹੋ, ਦੁਸ਼ਮਣਾਂ ਨਾਲ ਹੱਥ ਮਿਲਾ ਲਿਆ? ਗੱਜਣ, ਓਏ ਸ਼ਿੰਦਿਆ, ਤੈਨੂੰ ਤਾਂ ਪਤਾ ਹੀ ਆ ਮੈਂ ਕਿੰਨੀ ਕੁੱਤੀ ਚੀਜ਼ ਆ, ਮੈਂ ਕੁਝ ਵੀ ਬਿਨਾਂ ਮਤਲਬ ਦੇ ਨਹੀਂ ਕਰਦਾ। ਹੁਣ ਦੇਖਦਾ ਚੱਲੀਂ, ਜਦ ਮੇਰਾ ਦਾਅ ਲੱਗ ਗਿਆ ਨਾ, ਕੇਹਰ ਸਿੰਘ ਦਾ ਨਾਮ ਲੈਣ ਵਾਲਾ ਇਸ ਦੁਨੀਆ 'ਚ ਕੋਈ ਨਹੀਂ ਰਹੇਗਾ। ਕੁਝ ਦਿਨਾਂ ਬਾਅਦ ਤਾਰੀ ਨੂੰ ਵੀ ਹਸਪਤਾਲ ਤੋਂ ਛੁੱਟੀ ਮਿਲ ਗਈ ਸੀ। ਗੱਜਣ ਨੇ ਡਾਕਟਰ ਦੀ ਗੱਲ ਮੰਨਦਿਆਂ ਹੋਇਆਂ ਉਸ ਨੂੰ ਨਸ਼ਾ ਛੁਡਾਊ ਕੇਂਦਰ 'ਚ ਭਰਤੀ ਕਰਵਾ ਦਿੱਤਾ। ਕੁਝ ਦਿਨਾਂ ਬਾਅਦ ਗੱਜਣ ਨਿਹਾਲ ਕੌਰ ਨੂੰ ਆਪਣੇ ਨਾਲ ਲੈ ਕੇ ਕੇਹਰ ਸਿੰਘ ਦੇ ਘਰ ਆਇਆ, ਹੁਣ ਤੱਕ ਕੀਤੀਆਂ ਗਲਤੀਆਂ ਦੀ ਮਾਫੀ ਮੰਗਣ ਲਈ। ਕੇਹਰ ਸਿੰਘ ਤੇ ਦਿਆਲੋ ਨੇ ਉਹਨਾਂ ਨੂੰ ਮਾਫ ਕਰ ਦਿੱਤਾ। ਅੱਜ ਕਿੰਨੇ ਹੀ ਸਾਲਾਂ ਬਾਅਦ ਸਾਰਾ ਪਰਿਵਾਰ ਇਕੱਠੇ ਬੈਠ ਕੇ ਨਾਲੇ ਹਾਸੇ ਖੇਡ ਰਿਹਾ ਸੀ ਤੇ ਨਾਲੇ ਚਾਹ ਪੀ ਰਿਹਾ ਸੀ। ਉਹਨਾਂ ਦੇ ਜਾਣ ਮਗਰੋਂ ਦਿਆਲੋ ਕੇਹਰ ਸਿੰਘ ਨੂੰ ਕਹਿਣ ਲੱਗੀ, ਮੈਨੂੰ ਤਾਂ ਜੀ ਇਹ ਸਭ ਠੀਕ ਨਹੀਂ ਲੱਗਦਾ। ਇੰਜ ਇੱਕਦਮ ਹੀ ਤੁਹਾਡੇ ਭਰਾ ਦਾ ਇੰਨਾ ਬਦਲ ਜਾਣਾ, ਆਪਣੇ ਕੀਤੇ ਦੀ ਮਾਫੀ ਵੀ ਮੰਗ ਲੈਣਾ, ਮੈਨੂੰ ਤਾਂ ਇਸ ਸਭ ਤੋਂ ਡਰ ਲੱਗ ਰਿਹਾ ਹੈ। ਕੇਹਰ ਉਸ ਨੂੰ ਕਹਿਣ ਲੱਗਾ, ਉਹ ਭਲੀਏ ਤੂੰ ਐਵੇਂ ਘਬਰਾ ਰਹੀ ਹੈ, ਇਦਾਂ ਦਾ ਕੁਝ ਨਹੀਂ ਆ। ਇਧਰ ਨਿਤਿਕਾ ਤੇ ਗੁਰੀ ਦੇ ਦਿਨ ਵੀ ਬਹੁਤ ਵਧੀਆ ਬੀਤ ਰਹੇ ਸਨ। ਅੱਜ ਉਹਨਾਂ ਨੂੰ ਇੱਥੇ ਆਇਆਂ ਨੂੰ ਇੱਕ ਮਹੀਨਾ ਹੋ ਗਿਆ ਸੀ। ਇੰਨੇ ਦਿਨ ਕਿਵੇਂ ਹਾਸੇ ਖੇਡਦੇ ਲੰਘ ਗਏ ਉਹਨਾਂ ਨੂੰ ਪਤਾ ਹੀ ਨਾ ਲੱਗਾ। ਨਿਤਿਕਾ ਤੇ ਗੁਰੀ ਦੋਵੇਂ ਵਾਪਸ ਪੰਜਾਬ ਆ ਰਹੇ ਸਨ। ਨਿਤਿਕਾ ਬੈਠੀ ਆਪਣੀ ਪੈਕਿੰਗ ਕਰ ਰਹੀ ਸੀ ਤਾਂ ਉਸ ਦੇ ਨਾਨਾ ਜੀ ਉਸ ਦੇ ਕੋਲ ਆਏ ਤੇ ਕਹਿਣ ਲੱਗੇ, ਹੋ ਗਈ ਬੇਟਾ ਜੀ ਸਾਰੀ ਪੈਕਿੰਗ? ਨਿਤਿਕਾ, ਹਾਂਜੀ ਬਸ ਹੋ ਹੀ ਗਈ ਆ। ਫਿਰ ਉਸ ਦੇ ਨਾਨਾ ਜੀ ਕਹਿਣ ਲੱਗੇ, ਮੇਰਾ ਇੱਕ ਕੰਮ ਕਰੀਂ ਬੇਟਾ, ਆ ਮਫਲਰ ਤੇ ਗਰਮ ਕੋਟ ਆਪਣੇ ਬਾਪੂ ਜੀ ਨੂੰ ਦੇ ਦੇ, ਕਹੀਂ ਸ਼ਰਮਾ ਜੀ ਨੇ ਖਾਸ ਤੁਹਾਡੇ ਲਈ ਭੇਜਿਆ ਆ। ਨਿਤਿਕਾ, ਹਾਂਜੀ ਜ਼ਰੂਰ, ਲਿਆਓ ਮੈਂ ਇਸ ਨੂੰ ਵੀ ਹੁਣੇ ਬੈਗ 'ਚ ਪੈਕ ਕਰ ਲੈਂਦੀ ਹਾਂ, ਬਾਅਦ 'ਚ ਭੁੱਲ ਨਾ ਜਾਵਾਂ। ਅਗਲੇ ਦਿਨ ਖੁਦ ਨਿਤਿਕਾ ਦੇ ਨਾਨਾ ਜੀ ਉਹਨਾਂ ਦੋਵਾਂ ਨੂੰ ਏਅਰਪੋਰਟ ਛੱਡਣ ਆਏ ਸਨ। ਦੋਨਾਂ ਨੂੰ ਗਲ ਨਾਲ ਲਗਾ ਕੇ ਪਿਆਰ ਦਿੱਤਾ ਤੇ ਕਹਿਣ ਲੱਗੇ, ਤੁਸੀਂ ਦੋਵੇਂ ਆਪਣਾ ਖਿਆਲ ਰੱਖਣਾ, ਮੈਨੂੰ ਆਪਣੀ ਰਾਜ਼ੀ ਖੁਸ਼ੀ ਦੱਸਦੇ ਰਹਿਣਾ। ਚਲੋ ਹੁਣ ਤੁਸੀਂ ਦੋਵੇਂ ਜਾਓ, ਨਾਲੇ ਇੱਕ ਗੱਲ ਹੋਰ, ਜਲਦੀ ਹੀ ਮੈਨੂੰ ਕੋਈ ਖੁਸ਼ਖਬਰੀ ਵੀ ਦੇਣਾ। ਉਹਨਾਂ ਦੀ ਗੱਲ ਸੁਣ ਕੇ ਨਿਤਿਕਾ ਨੇ ਸੰਗਦੀ ਨੇ ਨੀਵੀਂ ਪਾ ਲਈ। ਫਿਰ ਉਹਨਾਂ ਦੋਵਾਂ ਨੇ ਅਲਵਿਦਾ ਲਈ ਤੇ ਅੰਦਰ ਨੂੰ ਹਾਂ ਚੱਲ ਪਏ। ਦੋਨਾਂ ਅੰਦਰ ਆ ਕੇ ਸਮਾਨ ਜਮ੍ਹਾਂ ਕਰਵਾਇਆ ਤੇ ਫਿਰ ਦੋਵੇਂ ਬੋਰਡਿੰਗ ਲਈ ਗੇਟ ਵੱਲ ਨੂੰ ਚੱਲ ਪਏ। ਕੁਝ ਦੇਰ ਬਾਅਦ ਫਲਾਈਟ ਦੀ ਅਨਾਉਂਸਮੈਂਟ ਵੀ ਹੋ ਗਈ। ਉਹ ਦੋਵੇਂ ਆ ਕੇ ਆਪਣੀ ਸੀਟ ਤੇ ਬੈਠ ਗਏ।
ਜਹਾਜ਼ 'ਚ ਬੈਠਣ ਤੋਂ ਗੁਰੀ ਨਿਤਿਕਾ ਵੱਲ ਦੇਖਦੇ ਹੋਏ ਕਹਿਣ ਲੱਗਾ, ਹਾਂਜੀ ਤਾਂ ਫਿਰ ਕਦੋਂ ਦੇ ਰਹੇ ਹੋ ਖੁਸ਼ਖਬਰੀ ਆਪਣੇ ਨਾਨਾ ਜੀ ਨੂੰ? ਨਿਤਿਕਾ, ਮੈਨੂੰ ਨਹੀਂ ਪਤਾ। ਗੁਰੀ, ਲੈ ਕਮਾਲ ਏ, ਫਿਰ ਕਿਸ ਨੂੰ ਪਤਾ ਹੋਊ? ਚਲ ਮੈਨੂੰ ਤਾਂ ਦੱਸ ਦੋ, ਮੈਂ ਕਦ ਪਾਪਾ ਬਣ ਰਿਹਾ ਹਾਂ? ਉਸ ਨੂੰ ਛੇੜਦੇ ਹੋਏ ਕਹਿਣ ਲੱਗਾ। ਨਿਤਿਕਾ, ਹਾਏ ਕੀ ਆ, ਤੁਸੀਂ ਇੱਕੋ ਸਵਾਲ ਬਾਰ-ਬਾਰ ਕਰੀ ਜਾ ਰਹੇ ਹੋ, ਮੈਨੂੰ ਪਤਾ ਕਿੰਨੀ ਸ਼ਰਮ ਆ ਰਹੀ ਏ। ਵੈਸੇ ਵੀ ਮੈਂ ਆਪਣੀ ਬੇਬੀ ਬਾਰੇ ਪਲੈਨਿੰਗ ਬਾਰੇ ਸੋਚ ਰਹੀ ਹਾਂ, ਜੇ ਸਭ ਸਹੀ ਰਿਹਾ ਤਾਂ ਆਪਣੇ ਘਰ ਵੀ ਨਿੱਕਾ ਜਿਹਾ ਛੇਤੀ ਹੀ ਮਹਿਮਾਨ ਆਏਗਾ। ਗੁਰੀ, ਸੱਚੀ? ਨਿਤਿਕਾ, ਹਾਂਜੀ, ਕਹਿ ਕੇ ਉਸਦੇ ਗਲ ਨਾਲ ਲੱਗੀ। ਫਿਰ ਕਹਿਣ ਲੱਗੀ, ਪਰ ਗੁਰਜੀਤ ਜੀ, ਮੈਨੂੰ ਕਦੇ-ਕਦੇ ਡਰ ਵੀ ਲੱਗਦਾ ਆ। ਗੁਰੀ, ਕਿਸ ਚੀਜ਼ ਤੋਂ ਡਰ ਲੱਗਦਾ ਏ? ਨਿਤਿਕਾ, ਪਤਾ ਨਹੀਂ, ਬਸ ਕਈ ਵਾਰੀ ਬੇਬੀ ਨੂੰ ਲੈ ਕੇ ਮੈਨੂੰ ਡਰ ਜਿਹਾ ਲੱਗਦਾ ਆ। ਮੈਨੂੰ ਤਾਂ ਇਸ ਸਭ ਦੇ ਬਾਰੇ ਜ਼ਿਆਦਾ ਪਤਾ ਵੀ ਨਹੀਂ, ਪਤਾ ਨਹੀਂ ਮੈਂ ਇੱਕ ਚੰਗੀ ਮਾਂ ਵੀ ਬਣ ਪਾਵਾਂਗੀ ਜਾਂ ਨਹੀਂ। ਗੁਰੀ ਉਸ ਦਾ ਹੱਥ ਆਪਣੇ ਹੱਥਾਂ 'ਚ ਲੈਂਦੇ ਹੋਏ ਕਹਿਣ ਲੱਗਾ, ਨਿਤਿਕਾ ਮੇਰੇ ਵੱਲ ਦੇਖੋ, ਤੁਹਾਨੂੰ ਪਤਾ ਆ ਮਾਂ ਬਣਨਾ ਕਿਸੇ ਵੀ ਲੜਕੀ ਲਈ ਉਸ ਦੀ ਜ਼ਿੰਦਗੀ ਦੇ ਸਭ ਤੋਂ ਵਧੀਆ ਅਹਿਸਾਸ 'ਚੋਂ ਇੱਕ ਹੁੰਦਾ ਆ। ਤੁਹਾਨੂੰ ਪਤਾ ਆ ਰੱਬ ਨੇ ਮਾਂ ਬਣਨ ਦਾ ਸੁੱਖ ਇਹ ਔਰਤ ਦੇ ਹਿੱਸੇ ਹੀ ਕਿਉਂ ਪਾਇਆ ਏ? ਕਿਉਂਕਿ ਜਿੰਨਾ ਸਬਰ ਤੇ ਸਹਿਣ ਸ਼ਕਤੀ ਰੱਬ ਨੇ ਇੱਕ ਔਰਤ ਨੂੰ ਦਿੱਤੀ ਆ, ਉਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਆ। ਇੱਕ ਲੜਕੀ ਮਾਂ ਬਣਨ ਤੋਂ ਬਾਅਦ ਹੀ ਸੰਪੂਰਨ ਔਰਤ ਬਣਦੀ ਆ। ਤੁਸੀਂ ਦੇਖ ਲੈਣਾ, ਜਦੋਂ ਨੰਨ੍ਹੀ ਜਿਹੀ ਜਾਨ ਤੁਹਾਡੀਆਂ ਬਾਹਾਂ 'ਚ ਹੋਵੇਗੀ ਨਾ, ਉਹ ਪਲ ਤੁਹਾਡੀ ਜ਼ਿੰਦਗੀ ਦੇ ਬੈਸਟ ਪਲਾਂ 'ਚੋਂ ਇੱਕ ਹੋਵੇਗਾ। ਤੁਸੀਂ ਦੇਖਣਾ, ਉਸ ਨੰਨ੍ਹੀ ਜਿਹੀ ਜਾਨ ਨੂੰ ਸਪਰਸ਼ ਕਰਦਿਆਂ ਹੀ ਤੁਹਾਡੀਆਂ ਸਭ ਦੁੱਖ ਤਕਲੀਫਾਂ ਤੁਸੀਂ ਸਭ ਭੁੱਲ ਜਾਓਗੇ। ਤੁਹਾਡੀਆਂ ਅੱਖਾਂ 'ਚੋਂ ਪਿਆਰ ਦੇ ਹੰਝੂ ਵਗਣਗੇ। ਸਭ ਤੋਂ ਜ਼ਰੂਰੀ ਗੱਲ ਬੇਬੇ ਹੈ ਨਾ ਘਰ, ਉਹਨਾਂ ਨੇ ਸਾਂਭ ਲੈਣਾ। ਤੁਸੀਂ ਕੋਈ ਫਿਕਰ ਨਾ ਕਰੋ, ਮੈਂ ਹਰ ਪਲ ਤੁਹਾਡੇ ਨਾਲ ਹਾਂ, ਕਹਿ ਕੇ ਉਸ ਦਾ ਮੱਥਾ ਪਿਆਰ ਨਾਲ ਚੁੰਮਿਆ। ਤੁਸੀਂ ਇੰਨਾ ਕੁਝ ਨਾ ਸੋਚਿਆ ਕਰੋ, ਹੋਣਾ ਉਹੀ ਆ ਜੋ ਇਸ ਰੱਬ ਨੇ ਸਾਡੇ ਲਈ ਸੋਚਿਆ ਆ। ਨਿਤਿਕਾ, ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਫਿਕਰ ਨਹੀਂ ਆ। ਫਿਰ ਉਹ ਬੈਠੇ ਬੈਠੇ ਹੀ ਇੱਕ ਦੂਜੇ ਦੀਆਂ ਬਾਹਾਂ 'ਚ ਸੋ ਗਏ। ਉਸ ਤੋਂ ਬਾਅਦ ਏਅਰ ਹੋਸਟੈਸ ਨੇ ਸਭ ਨੂੰ ਖਾਣਾ ਦੇਣਾ ਸ਼ੁਰੂ ਕਰ ਦਿੱਤਾ। ਏਅਰ ਹੋਸਟੈਸ ਇੱਕ ਦੋ ਵਾਰੀ ਉਹਨਾਂ ਨੂੰ ਕੋਲ ਆਈ, ਪਰ ਉਹਨਾਂ ਨੂੰ ਸੌਂਦਿਆਂ ਨੂੰ ਦੇਖ ਕੇ ਅੱਗੇ ਚਲੇ ਗਈ। ਪਰ ਜਦੋਂ ਉਹ ਉੱਠੇ ਹੀ ਨਹੀਂ ਤਾਂ ਉਹ ਆ ਕੇ ਨਿਤਿਕਾ ਨੂੰ ਜਗਾਉਂਦੇ ਹੋਏ ਕਹਿਣ ਲੱਗੀ, ਮੈਮ ਤੁਹਾਡਾ ਖਾਣਾ, ਮੈਂ ਕਾਫੀ ਦੇਰ ਤੋਂ ਦੇਖ ਰਹੀ ਹਾਂ, ਤੁਸੀਂ ਦੋਵੇਂ ਸੁੱਤੇ ਪਏ ਹੋ। ਦਿਲ ਤਾਂ ਨਹੀਂ ਕਰਦਾ ਸੀ ਤੁਹਾਨੂੰ ਡਿਸਟਰਬ ਕਰਨੇ ਨੂੰ, ਪਰ ਫਲਾਈਟ ਲੈਂਡ ਹੋਣ 'ਚ ਹਲੇ ਬਹੁਤ ਟਾਈਮ ਆ, ਸੋ ਮੈਂ ਸੋਚਿਆ ਤੁਹਾਨੂੰ ਭੁੱਖ ਨਾ ਲੱਗੀ ਹੋਵੇ, ਪਲੀਜ਼ ਤੁਸੀਂ ਆਪਣਾ ਖਾਣਾ ਲੈ ਲਓ ਤੇ ਸਰ ਨੂੰ ਵੀ ਖਵਾ ਦਿਓ, ਕਹਿ ਕੇ ਉਹ ਚਲੀ ਗਈ। ਨਿਤਿਕਾ ਨੇ ਗੁਰੀ ਨੂੰ ਉਠਾਇਆ ਤੇ ਖਾਣਾ ਖਾਣ ਨੂੰ ਕਿਹਾ। ਫਿਰ ਉਹ ਦੋਵੇਂ ਆਪਣਾ ਖਾਣਾ ਖਾਣ ਲੱਗੇ। ਖਾਣਾ ਖਾਣ ਤੋਂ ਬਾਅਦ ਗੁਰੀ ਉੱਠ ਕੇ ਵਾਸ਼ਰੂਮ ਚਲਾ ਗਿਆ।
ਕੁਝ ਦੇਰ ਬਾਅਦ ਆ ਕੇ ਨਿਤਿਕਾ ਦੇ ਕੋਲ ਬੈਠ ਗਿਆ। ਫਿਰ ਨਿਤਿਕਾ ਵੀ ਹੱਥ ਧੋਣ ਲਈ ਚਲੀ ਗਈ। ਜਹਾਜ਼ ਆਪਣੀ ਮੰਜ਼ਿਲ ਵੱਲ ਵਧਦਾ ਜਾ ਰਿਹਾ ਸੀ। ਸਾਰੇ ਜਹਾਜ਼ 'ਚ ਲਾਈਟਾਂ ਬੰਦ ਹੋਣ ਕਰਕੇ ਸਾਰੇ ਯਾਤਰੀ ਸੋ ਰਹੇ ਸਨ। ਸ਼ਾਮ ਨੂੰ ਉਹਨਾਂ ਦੀ ਫਲਾਈਟ ਦਿੱਲੀ ਏਅਰਪੋਰਟ ਤੇ ਲੈਂਡ ਹੋਈ। ਜਦੋਂ ਉਹ ਦੋਵੇਂ ਆਪਣਾ ਸਮਾਨ ਲੈ ਕੇ ਏਅਰਪੋਰਟ ਤੋਂ ਬਾਹਰ ਆਏ ਤਾਂ ਬਾਹਰ ਕੇਹਰ ਸਿੰਘ ਤੇ ਦਿਆਲੋ ਖੜੇ ਉਹਨਾਂ ਦੋਵਾਂ ਦਾ ਇੰਤਜ਼ਾਰ ਕਰ ਰਹੇ ਸਨ। ਉਹਨਾਂ ਨੂੰ ਦੇਖ ਕੇ ਦੋਵਾਂ ਦੇ ਚਿਹਰੇ ਤੇ ਖੁਸ਼ੀ ਛਾ ਗਈ। ਦੋਨੋਂ ਆ ਕੇ ਆਪਣੇ ਮੰਮੀ ਪਾਪਾ ਦੇ ਪੈਰੀਂ ਹੱਥ ਲਾਇਆ ਤੇ ਉਹਨਾਂ ਨੇ ਗਲ ਨਾਲ ਲਾ ਕੇ ਪਿਆਰ ਦਿੱਤਾ। ਫਿਰ ਉਹ ਸਾਰੇ ਆਪਣੇ ਘਰ ਨੂੰ ਚੱਲ ਪਏ। ਦੇਰ ਰਾਤ ਨੂੰ ਉਹ ਸਾਰੇ ਆਪਣੇ ਘਰ ਪਹੁੰਚੇ। ਫਿਰ ਸਭ ਆਪੋ ਆਪਣੇ ਕਮਰਿਆਂ 'ਚ ਸੌਣ ਚਲੇ ਗਏ। ਅਗਲੇ ਦਿਨ ਜਦ ਗੁਰੀ ਤੇ ਨਿਤਿਕਾ ਉੱਠੇ ਤਾਂ ਉਹਨਾਂ ਨੂੰ ਬਾਹਰੋਂ ਕਿਸੇ ਦੇ ਹੱਸਣ ਦੀ ਆਵਾਜ਼ ਸੁਣਾਈ ਦਿੱਤੀ। ਜਦੋਂ ਦੋਵੇਂ ਬਾਹਰ ਆਏ ਤਾਂ ਦੇਖਿਆ ਗੱਜਣ ਆਪਣੀ ਘਰਵਾਲੀ ਨਾਲ ਬੈਠਾ ਚਾਹ ਪੀ ਰਿਹਾ ਸੀ। ਉਹਨਾਂ ਦੋਵਾਂ ਨੂੰ ਦੇਖ ਕੇ ਕੇਹਰ ਸਿੰਘ ਕਹਿਣ ਲੱਗਾ, ਉੱਠ ਕੇ ਤੁਸੀਂ ਆ ਜਾਓ, ਆਪਣੀ ਤਾਇਆ ਤਾਈ ਨੂੰ ਵੀ ਮਿਲੋ। ਨਿਤਿਕਾ ਗੁਰੀ ਵੱਲ ਦੇਖਣ ਲੱਗੀ। ਫਿਰ ਗੁਰੀ ਉਸ ਨੂੰ ਨਾਲ ਲੈ ਕੇ ਉਹਨਾਂ ਕੋਲ ਆਇਆ ਤੇ ਦੋਵਾਂ ਦੇ ਪੈਰੀਂ ਹੱਥ ਲਾਇਆ। ਦੋਨੋਂ ਜੀਆਂ ਨੇ ਝੂਠਾ ਮੂਠਾ ਖੁਸ਼ ਹੁੰਦੇ ਹੋਏ ਉਹਨਾਂ ਨੂੰ ਲੰਬੀ ਉਮਰ ਦਾ ਅਸ਼ੀਰਵਾਦ ਦਿੱਤਾ। ਇੰਨੇ ਨੂੰ ਦਿਆਲੋ ਹੋਰ ਚਾਹ ਲੈ ਆਈ। ਫਿਰ ਉਹਨਾਂ ਦੋਵਾਂ ਨੇ ਵੀ ਬੈਠ ਕੇ ਚਾਹ ਪੀਤੀ। ਚਾਹ ਪਾਣੀ ਪੀ ਕੇ ਗੱਜਣ ਸਿੰਘ ਹੋਣੀ ਆਪਣੇ ਘਰ ਨੂੰ ਵਾਪਸ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਗੁਰੀ ਕਹਿਣ ਲੱਗਾ, ਬਾਪੂ ਜੀ, ਇਹ ਕੀ ਤਾਇਆ ਬਦਲਿਆ ਬਦਲਿਆ ਕਿਉਂ ਲੱਗਦਾ ਆ? ਨਾਲੇ ਆਪਣੇ ਘਰ ਇਹ ਕੀ ਕਰਨ ਆਏ ਸੀ? ਕੇਹਰ ਸਿੰਘ, ਉਹ ਪੁੱਤ, ਤੇਰਾ ਤਾਇਆ ਸੱਚੀ ਬਦਲ ਗਿਆ। ਹੁਣ ਤਾਂ ਆਪਣਾ ਤਾਰੀ ਵੀ ਨਸ਼ਾ ਛੁਡਾਊ ਕੇਂਦਰ 'ਚ ਭਰਤੀ ਕੀਤਾ ਹੋਇਆ ਆ। ਗੁਰੀ, ਬਾਪੂ, ਮੈਨੂੰ ਤਾਂ ਕੋਈ ਹੋਰ ਹੀ ਗੱਲ ਲੱਗਦੀ ਆ। ਤਾਇਆ ਇੰਨੀ ਜਲਦੀ ਬਦਲਣ ਵਾਲਿਆਂ ਚੋਂ ਤਾਂ ਨਹੀਂ ਆ। ਕੇਹਰ ਸਿੰਘ, ਉਹ ਬਦਲਣ ਦੀ ਕੋਸ਼ਿਸ਼ ਕਰ ਰਿਹਾ ਆ ਪੁੱਤ। ਉਹ ਤਾਂ ਕਹਿੰਦਾ ਆ ਮੈਂ ਆਪਣਾ ਇਹ ਨਸ਼ੇ ਦਾ ਕਾਰੋਬਾਰ ਵੀ ਬੰਦ ਕਰ ਦੇਣਾ ਆ। ਗੁਰੀ, ਲੱਗਦਾ ਤਾਂ ਨਹੀਂ, ਬਾਕੀ ਦੇਖਦੇ ਹਾਂ ਕੀ ਹੁੰਦਾ ਆ। ਦਿਆਲੋ, ਉਹ ਸਭ ਛੱਡੋ ਪੁੱਤ, ਤੁਸੀਂ ਸੁਣਾਓ, ਹੋਰ ਤੁਹਾਡਾ ਬਾਹਰ ਦਾ ਗੇੜਾ ਕਿਵੇਂ ਰਿਹਾ? ਗੁਰੀ, ਹਾਂਜੀ ਬੇਬੇ, ਬਹੁਤ ਹੀ ਵਧੀਆ ਰਿਹਾ। ਅਸੀਂ ਬਹੁਤ ਇੰਜੋਏ ਕੀਤਾ। ਇੱਕ ਮਹੀਨਾ ਕਿੱਦਾਂ ਬੀਤ ਗਿਆ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਦਿਆਲੋ, ਚਲੋ ਚੰਗੀ ਗੱਲ ਆ ਪੁੱਤ, ਸਾਡਾ ਤਾਂ ਕੱਲਿਆਂ ਦਾ ਘਰ ਭੋਰਾ ਜੀ ਨਹੀਂ ਲੱਗਦਾ ਸੀ। ਅੱਛਾ ਪੁੱਤ, ਫਿਰ ਮੇਰੇ ਲਈ ਕੀ ਲੈ ਕੇ ਆਇਆ ਆ? ਗੁਰੀ, ਆ ਲਓ ਫੜੋ ਤੁਹਾਡੀ ਵਲੈਤੀ ਕੋਟੀ, ਕਹਿ ਕੇ ਉਹਨਾਂ ਦੇ ਹੱਥ ਤੇ ਇੱਕ ਲਿਫਾਫਾ ਰੱਖ ਦਿੱਤਾ। ਦਿਆਲੋ ਲਿਫਾਫਾ ਖੋਲ੍ਹ ਕੇ ਕੋਟੀ ਕੱਢ ਕੇ ਦੇਖਦੀ ਹੋਈ ਕਹਿਣ ਲੱਗੀ, ਬਹੁਤ ਸੋਹਣੀ ਆ ਪੁੱਤ। ਗੁਰੀ, ਬੇਬੇ ਪਾ ਕੇ ਵੀ ਦਿਖਾ ਦੋ ਹੁਣ, ਫਿਰ ਹੋਰ ਸੋਹਣੀ ਲੱਗੂ। ਦਿਆਲੋ, ਲੈ ਅੱਜ ਨਹੀਂ ਫੇਰ ਕਦੇ ਪਾਵਾਂਗੀ। ਨਿਤਿਕਾ, ਮੰਮੀ ਜੀ ਅੱਜ ਹੀ ਪਾ ਕੇ ਦਿਖਾਓ ਨਾ, ਇਹਨਾਂ ਨੇ ਤੁਹਾਡੇ ਲਈ ਬਹੁਤ ਪਿਆਰ ਨਾਲ ਲਈ ਆ। ਚਲ ਠੀਕ ਹੈ ਫਿਰ ਭਾਈ, ਜਿਵੇਂ ਤੁਹਾਡੀ ਮਰਜ਼ੀ ਆ। ਦਿਆਲੋ ਖੜੀ ਹੋ ਕੇ ਕੋਟੀ ਪਾਉਂਦੇ ਹੋਏ ਕਹਿਣ ਲੱਗੀ।
ਫਿਰ ਗੁਰੀ ਕਹਿਣ ਲੱਗਾ, ਬੇਬੇ ਬਹੁਤ ਸੋਹਣੀ ਲੱਗ ਰਹੀ ਆ, ਇੱਕ ਮਿੰਟ ਮੈਂ ਤੁਹਾਡੀ ਫੋਟੋ ਖਿੱਚ ਕੇ ਦਿਖਾਉਣਾ ਆ। ਫਿਰ ਗੁਰੀ ਬੇਬੇ ਦੀ ਫੋਟੋ ਖਿੱਚ ਕੇ ਗੁਰੀ ਉਹਨਾਂ ਨੂੰ ਦਿਖਾਉਂਦੇ ਹੋਏ ਕਹਿਣ ਲੱਗਾ, ਦੇਖੋ ਸੋਹਣੀ ਲੱਗ ਰਹੀ ਹੈ ਨਾ? ਦਿਆਲੋ, ਹਾਂ ਪੁੱਤ, ਬਹੁਤ ਸੋਹਣੀ ਲੱਗ ਰਹੀ ਆ। ਫਿਰ ਕੇਹਰ ਸਿੰਘ ਕਹਿਣ ਲੱਗਾ, ਉਹ ਭਾਈ ਮੇਰੇ ਲਈ ਵੀ ਕੁਝ ਲੈ ਕੇ ਆਇਆ ਜਾਂ ਸਭ ਕੁਝ ਆਪਣੀ ਬੇਬੇ ਲਈ ਹੀ ਲੈ ਕੇ ਆਏ ਹੋ? ਉਹਨਾਂ ਦੀ ਗੱਲ ਸੁਣ ਕੇ ਗੁਰੀ ਕਹਿਣ ਲੱਗਾ, ਬਾਪੂ ਜੀ ਤੁਹਾਡੇ ਲਈ ਨਿਤਿਕਾ ਲੈ ਕੇ ਆਈ ਆ ਨਾ। ਕੇਹਰ ਸਿੰਘ, ਸ਼ਾਬਾਸ਼, ਮੈਨੂੰ ਪਤਾ ਸੀ ਮੇਰੀ ਧੀ ਮੇਰੇ ਲਈ ਜ਼ਰੂਰ ਕੁਝ ਨਾ ਕੁਝ ਲੈ ਕੇ ਆਵੇਗੀ। ਲਿਆ ਧੀਏ, ਮੈਨੂੰ ਵੀ ਦਿਖਾ ਤਾਂ ਜਰਾ ਕੀ ਲੈ ਕੇ ਆਈ ਆ। ਨਿਤਿਕਾ, ਬਾਪੂ ਜੀ ਮੈਂ ਹੁਣੇ ਅੰਦਰੋਂ ਲੈ ਕੇ ਆਈ, ਕਹਿ ਕੇ ਨਿਤਿਕਾ ਅੰਦਰ ਕਮਰੇ 'ਚ ਚਲੀ ਗਈ। ਕੁਝ ਦੇਰ ਬਾਅਦ ਸਮਾਨ ਲੈ ਕੇ ਬਾਹਰ ਆ ਕੇ ਕੁਰਸੀ ਤੇ ਬੈਠਦਿਆਂ ਕਹਿਣ ਲੱਗੀ, ਬਾਪੂ ਜੀ ਆ ਲਓ ਤੁਹਾਡੇ ਲਈ ਰੇਵਨ ਦੀਆਂ ਐਨਕਾਂ, ਤੁਸੀਂ ਹੁਣ ਪਿੰਡ ਦੇ ਸਰਪੰਚ ਹੋ, ਥੋੜੀ ਟੌਰ ਸ਼ੋਰ ਲਾ ਕੇ ਰੱਖਿਆ ਕਰੋ। ਐਨਕ ਉਹਨਾਂ ਦੇ ਲਗਾਉਂਦਿਆਂ ਕਹਿਣ ਲੱਗੀ। ਕੇਹਰ ਸਿੰਘ, ਵਾਹ ਬਈ ਵਾਹ, ਮੇਰੇ ਪੁੱਤ ਨੇ ਤਾਂ ਨਜ਼ਾਰਾ ਹੀ ਲਿਆ ਦਿੱਤਾ। ਬਸ ਪੁੱਤ ਮੇਰੇ ਲਈ ਆਹੀ ਸਮਾਨ ਸੀ। ਨਿਤਿਕਾ, ਆ ਲਓ ਤੁਹਾਡਾ ਪੈਨ, ਹੁਣ ਤੁਸੀਂ ਇਸੇ ਨਾਲ ਹਰ ਜਗ੍ਹਾ ਸਾਈਨ ਕਰਿਆ ਕਰਨਾ ਆ। ਕੇਹਰ ਸਿੰਘ ਨੇ ਪੈਨ ਲੈ ਕੇ ਆਪਣੇ ਕੁੜਤੇ ਦੀ ਜੇਬ ਤੇ ਲਗਾ ਲਿਆ। ਆ ਦੋ ਚੀਜ਼ਾਂ ਤੁਹਾਡੇ ਪਿਆਰੇ ਦੋਸਤ ਸ਼ਰਮਾ ਜੀ ਵੱਲੋਂ, ਕਹਿ ਕੇ ਨਿਤਿਕਾ ਨੇ ਕੋਟ ਤੇ ਮਫਲਰ ਉਹਨਾਂ ਦੇ ਹੱਥ ਤੇ ਰੱਖ ਦਿੱਤਾ। ਕੇਹਰ ਸਿੰਘ, ਵਾਹ ਬਈ ਵਾਹ, ਅੱਜ ਤਾਂ ਕਮਾਲ ਹੀ ਕਰ ਦਿੱਤੀ ਏ। ਨਿਤਿਕਾ, ਬਾਪੂ ਜੀ ਇੱਕ ਵਾਰੀ ਹੁਣ ਤੁਸੀਂ ਵੀ ਪਾ ਕੇ ਤਾਂ ਦਿਖਾ ਦਿਓ, ਕਿੱਦਾਂ ਦਾ ਲੱਗਦਾ ਹੈ ਇਹ ਕੋਟ ਤੁਹਾਡੇ। ਕੇਹਰ ਸਿੰਘ, ਲੈ ਭਾਈ ਤੇਰੀ ਇਹ ਵੀ ਇੱਛਾ ਪੂਰੀ ਕਰ ਦਿੰਨੀ ਆ, ਕਹਿ ਕੇ ਮਫਲਰ ਤੇ ਕੋਟ ਪਾ ਲਿਆ। ਫਿਰ ਨਿਤਿਕਾ ਕਹਿਣ ਲੱਗੀ, ਮੰਮੀ ਜੀ ਤੁਸੀਂ ਜਾ ਕੇ ਬਾਪੂ ਜੀ ਨਾਲ ਖੜੇ ਹੋਵੋ, ਮੈਂ ਤੁਹਾਡੀ ਦੋਨਾਂ ਦੀ ਫੋਟੋ ਲੈਣੀ ਆ। ਦਿਆਲੋ ਆ ਕੇ ਕੇਹਰ ਸਿੰਘ ਦੇ ਨਾਲ ਖੜ ਗਈ। ਫਿਰ ਨਿਤਿਕਾ ਕਹਿਣ ਲੱਗੀ, ਮੰਮੀ ਜੀ ਬਾਪੂ ਜੀ ਦੇ ਮੋਢੇ ਤੇ ਆਪਣੀ ਬਾਂਹ ਤਾਂ ਰੱਖੋ, ਨਾਲੇ ਦੋਨੋਂ ਜਣੇ ਥੋੜਾ ਜਿਹਾ ਹੱਸੋ। ਦਿਆਲੋ, ਨਾ ਨਾ ਧੀਏ, ਇਹ ਕੰਮ ਤੁਹਾਡੇ ਵਰਗੇ ਜਵਾਨ ਜਹਾਨ ਕਰਦੇ ਹੀ ਸੋਹਣੇ ਲੱਗਦੇ ਆ, ਵੈਸੇ ਵੀ ਮੈਨੂੰ ਤਾਂ ਤੇਰੇ ਬਾਪੂ ਦੇ ਨਾਲ ਖੜਦਿਆਂ ਹੀ ਡਰ ਲੱਗਦਾ ਆ। ਨਿਤਿਕਾ, ਬਾਪੂ ਜੀ ਤੁਸੀਂ ਕਹੋ ਨਾ ਕੁਝ। ਕੇਹਰ ਸਿੰਘ, ਮੈਂ ਕਿਹਾ ਦਿਆਲ ਕੁਰੇ, ਮੰਨ ਲਾ ਆਪਣੀ ਧੀ ਦੀ ਗੱਲ, ਇਸੇ ਬਹਾਨੇ ਆਪਾਂ ਵੀ ਆਪਣੀ ਜਵਾਨੀ ਵਾਲੇ ਦਿਨਾਂ ਨੂੰ ਯਾਦ ਕਰ ਲਵਾਂਗੇ। ਦਿਆਲੋ ਨੇ ਸੰਗਦੀ ਸੰਗਦੀ ਨੇ ਕੇਹਰ ਸਿੰਘ ਦੇ ਮੋਢੇ ਤੇ ਹੱਥ ਰੱਖਿਆ। ਫਿਰ ਨਿਤਿਕਾ ਨੇ ਉਹਨਾਂ ਦੀਆਂ ਵੱਖ-ਵੱਖ ਪੋਚ ਫੋਟੋਆਂ ਕਲਿੱਕ ਕੀਤੀਆਂ। ਉਸ ਤੋਂ ਬਾਅਦ ਦਿਆਲੋ ਨਿਤਿਕਾ ਕੋਲ ਆ ਕੇ ਕਹਿਣ ਲੱਗੀ, ਹੋ ਗਿਆ ਪੁੱਤ ਤੇਰਾ ਚਾਅ ਪੂਰਾ? ਨਿਤਿਕਾ, ਹਾਂਜੀ ਮੰਮੀ ਜੀ, ਆ ਲਓ ਦੇਖੋ ਤੁਹਾਡੀ ਜੋੜੀ ਕਿੰਨੀ ਸੋਹਣੀ ਲੱਗ ਰਹੀ ਏ, ਕਹਿ ਕੇ ਉਹਨਾਂ ਦੋਵਾਂ ਨੂੰ ਪਿੱਕ ਦਿਖਾਉਣ ਲੱਗ ਪਈ।
ਫਿਰ ਦਿਆਲੋ ਉੱਠ ਕੇ ਸਾਰਾ ਸਮਾਨ ਲੈ ਕੇ ਜਦ ਅੰਦਰ ਜਾਣ ਲੱਗੀ ਤਾਂ ਕੇਹਰ ਸਿੰਘ ਕਹਿਣ ਲੱਗਾ, ਇਹ ਐਨਕਾਂ ਤੇ ਪੈਨ ਇੱਥੇ ਹੀ ਰਹਿਣ ਦੇ, ਅੱਜ ਤੋਂ ਮੈਂ ਇਸ ਦਾ ਰੋਜ਼ ਇਸਤੇਮਾਲ ਕਰਿਆ ਕਰਨਾਗਾ, ਬਈ ਮੇਰੀ ਧੀ ਇੰਨੇ ਪਿਆਰ ਨਾਲ ਬਾਹਰੋਂ ਲੈ ਕੇ ਆਈ ਆ। ਫਿਰ ਨਿਤਿਕਾ ਵੀ ਦਿਆਲੋ ਦੇ ਮਗਰ ਹੀ ਉੱਠ ਕੇ ਚਾਹ ਵਾਲੇ ਭਾਂਡੇ ਲੈ ਕੇ ਅੰਦਰ ਨੂੰ ਚਲੀ ਗਈ ਤੇ ਆਪਣੀ ਮੰਮੀ ਨਾਲ ਰੋਟੀ ਬਣਾਉਣ ਲੱਗ ਪਈ। ਦਿਨ ਮਹੀਨੇ ਬੀਤਣ ਲੱਗੇ, ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ। ਗੱਜਣ ਵੀ ਹੁਣ ਪੂਰਾ ਕੇਹਰ ਸਿੰਘ ਦੇ ਪਰਿਵਾਰ 'ਚ ਘੁਲ ਮਿਲ ਗਿਆ ਸੀ। ਪਰ ਉਹ ਕਹਿੰਦੇ ਆ ਨਾ, ਤੁਸੀਂ ਚਾਹੇ ਸੱਪ ਨੂੰ ਰੋਜ਼ ਦੁੱਧ ਵੀ ਪਿਲਾਓ, ਮਾਰਨਾ ਤਾਂ ਆਖਰ 'ਚ ਉਸਨੇ ਡੰਗ ਹੀ ਆ। ਇਹੋ ਹਾਲ ਗੱਜਣ ਦਾ ਸੀ। ਉਹ ਤਾਂ ਬਸ ਕਿਸੇ ਮੌਕੇ ਦੀ ਭਾਲ 'ਚ ਸੀ ਜਦੋਂ ਉਹ ਆਪਣਾ ਬਦਲਾ ਲੈ ਸਕੇ। ਗੁਰਜੀਤ ਨੇ ਆਪਣੇ ਬਾਪੂ ਨਾਲ ਖੇਤੀਬਾੜੀ ਦਾ ਸਾਰਾ ਕੰਮ ਸਾਂਭ ਲਿਆ ਸੀ। ਕਈ ਵਾਰੀ ਨਿਤਿਕਾ ਆਪਣੀ ਮੰਮੀ ਨਾਲ ਖੇਤ ਰੋਟੀ ਲੈ ਕੇ ਚਲੀ ਜਾਂਦੀ ਸੀ, ਪਰ ਜੇ ਕਦੇ ਦਿਆਲੋ ਨੂੰ ਕੋਈ ਕੰਮ ਹੋ ਜਾਣਾ ਤਾਂ ਨਿਤਿਕਾ ਆਪ ਹੀ ਐਕਟਿਵਾ ਤੇ ਰੋਟੀ ਦੇਣ ਚਲੇ ਜਾਂਦੀ ਸੀ। ਅੱਜ ਦਿਆਲੋ ਕਿਤੇ ਰਿਸ਼ਤੇਦਾਰੀ 'ਚ ਗਈ ਹੋਣ ਕਰਕੇ ਨਿਤਿਕਾ ਨੂੰ ਘਰ ਦੇ ਸਾਰੇ ਕੰਮ ਮੁਕਾਉਂਦਿਆਂ ਦੁਪਹਿਰ ਦੀ ਰੋਟੀ ਤੋਂ ਵੀ ਲੇਟ ਹੋ ਗਈ ਸੀ। ਫੇਰ ਜਦ ਉਹ ਰੋਟੀ ਲੈ ਕੇ ਖੇਤ ਪਹੁੰਚੀ ਤਾਂ ਗੁਰੀ ਪਹਿਲਾਂ ਹੀ ਛਾਵੇਂ ਮੰਜਾ ਡਾਹ ਕੇ ਬੈਠਾ ਨਿਤਿਕਾ ਦੀ ਰਾਹ ਦੇਖ ਰਿਹਾ ਸੀ। ਜਦੋਂ ਉਹ ਐਕਟਿਵਾ ਤੋਂ ਉੱਤਰ ਕੇ ਰੋਟੀ ਲੈ ਕੇ ਉਸਦੇ ਕੋਲ ਆਈ ਤਾਂ ਗੌਰ ਨਾਲ ਗੁਰੀ ਨੂੰ ਆਪਣੇ ਵੱਲ ਦੇਖਦੇ ਹੋਏ ਦੇਖ ਕੇ ਕਹਿਣ ਲੱਗੀ, ਹਾਂਜੀ ਕੀ ਗੱਲ, ਬੜੇ ਗੌਰ ਨਾਲ ਮੈਨੂੰ ਤੁਰੀ ਆਉਂਦੀ ਨੂੰ ਦੇਖ ਰਹੇ ਸੀ? ਗੁਰੀ, ਮੈਂ ਕੀ ਕਰਾਂ ਯਾਰ, ਰੱਬ ਨੇ ਤੈਨੂੰ ਬਣਾਇਆ ਹੀ ਬੜੀ ਰੀਝ ਨਾਲ ਆ। ਜਦ ਤੂੰ ਝੁੰਮ ਝੁੰਮ ਕੇ ਤੁਰਦੀ ਆ ਨਾ ਤਾਂ ਫਸਲਾਂ ਵੀ ਨਸ਼ੇ ਆ ਜਾਂਦੀਆਂ ਨੇ। ਜਦ ਤੂੰ ਆਹ ਪੋਲੇ ਜਿਹੇ ਪੱਬਾਂ ਨੂੰ ਧਰਤੀ ਤੇ ਰੱਖਦੀ ਆ ਨਾ ਤਾਂ ਮਿੱਟੀ 'ਚੋਂ ਵੀ ਫੁੱਲ ਉਖੜਦੇ ਨੇ। ਨਿਤਿਕਾ, ਹਾਏ ਸੱਚੀ, ਮੇਰੀਆਂ ਇੰਨੀਆਂ ਸਿਫਤਾਂ ਨਾ ਕਰਿਆ ਕਰੋ, ਨਾਲੇ ਹੁਣ ਚੁੱਪ ਕਰਕੇ ਰੋਟੀ ਖਾ ਲਓ, ਬਾਪੂ ਜੀ ਵੀ ਆਉਂਦੇ ਹੀ ਹੋਣੇ ਆ। ਗੁਰੀ, ਬਾਪੂ ਹੋਊ ਇੱਥੇ ਤਾਂ ਹੀ ਆਊ। ਨਿਤਿਕਾ, ਕੀ ਮਤਲਬ? ਗੁਰੀ, ਬਾਪੂ ਜੀ ਤਾਂ ਨਾਲ ਦੇ ਪਿੰਡ ਵਾਲੀ ਜ਼ਮੀਨ 'ਚ ਗੇੜਾ ਮਾਰਨ ਗਏ ਹੋਏ ਆ, ਹਲੇ ਨਹੀਂ ਉਹ ਆਉਂਦੇ। ਨਿਤਿਕਾ, ਠੀਕ ਆ ਜੀ, ਫਿਰ ਹੁਣ ਤੁਸੀਂ ਰੋਟੀ ਖਾ ਲਓ, ਨਹੀਂ ਠੰਡੀ ਹੋ ਜਾਣੀ ਆ। ਗੁਰੀ, ਲਿਆਓ ਫੜਾਓ, ਮੈਨੂੰ ਤਾਂ ਭੁੱਖ ਹੀ ਬਹੁਤ ਲੱਗੀ ਆ। ਨਿਤਿਕਾ, ਹੂੰ ਤੁਸੀਂ ਐਵੇਂ ਖਾਓਗੇ? ਦੇਖੋ ਤਾਂ ਗਰਮੀ ਨਾਲ ਭਿੱਜੇ ਪਏ ਹੋ, ਪਤਾ ਨਹੀਂ ਹੱਥ ਵੀ ਚੰਗੀ ਤਰ੍ਹਾਂ ਧੋਤੇ ਆ ਜਾਂ ਨਹੀਂ। ਇੱਧਰ ਨੂੰ ਹੋ ਕੇ ਬੈਠੋ, ਮੈਂ ਤੁਹਾਨੂੰ ਰੋਟੀ ਖਵਾਉਣੀ ਆ। ਫਿਰ ਗੁਰੀ ਮੰਜੇ ਤੇ ਚੌਂਕੜੀ ਮਾਰ ਕੇ ਬੈਠ ਗਿਆ ਤੇ ਨਿਤਿਕਾ ਉਸ ਨੂੰ ਰੋਟੀ ਖਵਾਉਣ ਲੱਗੀ। ਗੁਰੀ ਨੂੰ ਨਾਲੇ ਨਿਤਿਕਾ ਰੋਟੀ ਖਵਾ ਰਹੀ ਸੀ ਤੇ ਨਾਲੇ ਆਪਣੀ ਹੱਥੀਂ ਪੱਖੇ ਨਾਲ ਝੱਲ ਮਾਰ ਰਹੀ ਸੀ। ਗੁਰੀ ਨੂੰ ਰੋਟੀ ਖਾਂਦੇ ਨੂੰ ਜਦ ਚਿਹਰੇ ਤੇ ਪਸੀਨਾ ਆਇਆ ਤਾਂ ਨਿਤਿਕਾ ਆਪਣੀ ਚੁੰਨੀ ਨਾਲ ਉਸਦੇ ਚਿਹਰੇ ਨੂੰ ਸਾਫ਼ ਕਰਦੀ ਹੋਈ ਕਹਿਣ ਲੱਗੀ, ਇੱਕ ਤਾਂ ਨਾ ਤੁਹਾਨੂੰ ਪਸੀਨਾ ਬਹੁਤ ਆਉਂਦਾ ਆ, ਨਾਲੇ ਰੋਜ਼ ਆ ਮਿਰਚਾਂ ਪਿਆਜ਼ ਖਾਣਾ ਜ਼ਰੂਰੀ ਆ? ਇੱਕ ਤਾਂ ਗਰਮੀ ਆ, ਉੱਪਰੋਂ ਤੁਸੀਂ ਆ ਕੁਝ ਖਾਣ ਬੈਠ ਜਾਂਦੇ ਹੋ। ਗੁਰੀ, ਕੀ ਕਰੀਏ ਜੀ, ਸਾਡਾ ਤਾਂ ਖਾਣਾ ਇਸ ਦੇ ਬਿਨਾਂ ਹਜ਼ਮ ਹੀ ਨਹੀਂ ਹੁੰਦਾ। ਵੈਸੇ ਤੁਸੀਂ ਰੋਟੀ ਖਾਧੀ ਕਿ ਨਹੀਂ? ਨਿਤਿਕਾ, ਤੁਹਾਨੂੰ ਤਾਂ ਪਤਾ ਹੀ ਆ, ਮੈਂ ਹਮੇਸ਼ਾ ਤੁਹਾਨੂੰ ਰੋਟੀ ਖਵਾ ਕੇ ਖਾਂਦੀ ਆ।
ਗੁਰੀ, ਯਾਰ ਮੈਨੂੰ ਇੱਕ ਗੱਲ ਦੀ ਅੱਜ ਤੱਕ ਸਮਝ ਨਹੀਂ ਆਈ, ਤੁਸੀਂ ਬੁੜੀਆਂ ਸਾਨੂੰ ਬੰਦਿਆਂ ਨੂੰ ਰੋਟੀ ਖਵਾਉਣ ਤੋਂ ਬਾਅਦ ਹੀ ਕਿਉਂ ਖਾਂਦੀਆਂ ਹੋ? ਨਿਤਿਕਾ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਹੀ ਭਾਗ ਸੁਣਨ ਦੇ ਲਈ। ਇਹ ਭਾਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ।